ਚਾਈਨਾ ਡੋਰ ਭਾਵ ਖੂਨੀ ਡੋਰ ਦਾ ਕਹਿਰ ਪੀਤੇ ਕਈ ਸਾਲਾਂ ਤੋਂ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ ਜਿਸ ਕਰਕੇ ਬਹੁਤ ਸਾਰੇ ਲੋਕਾਂ ਨੂੰ ਜਾਨਾਂ ਗਵਾਉਣੀਆਂ ਪਈਆਂ ਨੇ ਕਈਆਂ ਦੇ ਅੰਗ ਵੀ ਨਕਾਰੇ ਗਏ ਆ ਪੰਛੀਆਂ ਪਸ਼ੂਆਂ ਨੂੰ ਵੀ ਇਹ ਜਾਨਲੇਵਾ ਸਾਫਤ ਹੋ ਰਹੇ ਨੇ ਹੁਣ ਚਾਈਨਾ ਡੋਰ ਦੇ ਨਾਲ ਜੁੜੀਆਂ ਪਿਛਲੇ ਕਈ ਦਿਨਾਂ ਦੀਆਂ ਖਬਰਾਂ ਆ ਰਹੀਆਂ ਨੇ ਕਈ ਇਲਾਕਿਆਂ ਦੇ ਵਿੱਚ ਲੋਕ ਗੰਭੀਰ ਜ਼ਖਮੀ ਵੀ ਹੋਏ ਨੇ ਇਹਨਾਂ ਹਾਦਸਿਆਂ ਨੂੰ ਰੋਕਣ ਵਾਸਤੇ ਬਟਾਲਾ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਦੇਸੀ ਜੁਗਾੜ ਤਿਆਰ ਕੀਤਾ ਹੈ ਇਹ ਦੋ ਪਹੀਆ ਵਾਹਨ ਤੇ ਲਗਾਇਆ ਜਾਏਗਾ ਤਾਂ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਟਾਲਿਆ ਜਾ ਸਕੇ ਬਟਾਲਾ ਦੇ ਕੁਝ ਨੌਜਵਾਨਾਂ ਨੇ ਇਕੱਠੇ ਹੋ ਕੇ ਬਟਾਲਾ ਦੇ ਮੇਨ ਗਾਂਧੀ ਚੌਕ ਵਿੱਚ ਇੱਕ ਕੈਂਪ ਲਗਾਇਆ ਜਿਸ ਵਿੱਚ ਸੈਂਕੜੇ ਦੋ ਪਹੀਆ ਵਾਹਨਾਂ ਨੂੰ ਦੇਸੀ ਜੁਗਾੜ ਲਾ ਕੇ ਲੋਕਾਂ ਨੂੰ ਹਾਦਸਿਆਂ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਮੌਕੇ ਗੱਲਬਾਤ ਦੇ ਦੌਰਾਨ ਇਹਨਾਂ ਨੌਜਵਾਨਾਂ ਨੇ ਕਿਹਾ ਕਿ ਅੱਜਕੱਲ ਪਤੰਗਬਾਜ਼ੀ ਜ਼ੋਰਾਂ ਤੇ ਹੈ ਲੋਕ ਚਾਈਨਾ ਡੋਰ ਭਾਵ ਖੂਨੀ ਰੋੜ ਦਾ ਲਗਾਤਾਰ ਇਸਤੇਮਾਲ ਕਰ ਰਹੇ ਨੇ ਭਾਵੇਂ ਕਿ ਉਤੇ ਪਾਬੰਦੀ ਲੱਗੀ ਹੋਈ ਹੈ ਜਿਸ ਨਾਲ ਲੋਕ ਪਹਿਲਾਂ ਵੀ ਕਾਫੀ ਜ਼ਖਮੀ ਹੋ ਚੁੱਕੇ ਨੇ ਇਹੋ ਜਿਹੇ ਹਾਦਸੇ ਨਾ ਹੋਣ ਇਸ ਲਈ ਅਸੀਂ ਮੁਫਤ ਵਿੱਚ ਲੋਕਾਂ ਨੂੰ ਦੇਸੀ जुगाੜ ਬਣਾ ਕੇ ਦੇ ਰਹੇ ਹਾਂ ਖਾਸ ਕਰਕੇ ਦੋਪਹੀਆਵਾਂਵਾਂ ਨੂੰ ਕਿਉਂਕਿ ਜਦੋਂ ਵੀ ਕੋਈ ਵਿਅਕਤੀ ਦੋਪਹੀਆਵਾਂ ਤੇ ਆਪਣੇ ਕੰਮ ਤੇ ਆਜ ਆ ਰਿਹਾ ਹੁੰਦਾ ਤਾਂ ਉਹਨਾਂ ਨਾਲ ਕਈ ਵਾਰੀ ਹਾਦਸੇ ਵਾਪਰ ਜਾਂਦੇ ਨੇ ਇਹਨਾਂ ਹਾਦਸਿਆਂ ਨੂੰ ਰੋਕਣ ਲਈ ਉਹਨਾਂ ਕਿਹਾ ਕਿ ਅਸੀਂ ਇਹ ਉਪਰਾਲਾ ਕੀਤਾ ਹੈ ਇਹਦੇ ਨਾਲ ਨਾਲ ਮੌਕੇ ਤੇ ਆਏ ਟ੍ਰੈਫਿਕ ਪੁਲਿਸ ਤੇ ਇੰਚਾਰਜ ਨੇ ਵੀ ਕਿਹਾ ਹੈ ਕਿ ਪਹਿਲਾਂ ਜੋ ਚਾਈਨਾ ਡੋਰ ਵਿਕ ਚੁੱਕੀ ਹੈ ਉਹਦੇ ਨਾਲ ਵੀ ਕਈ ਹਾਦਸੇ ਹੋ ਚੁੱਕੇ ਨੇ ਅਤੇ ਅਸੀਂ ਹੁਣ ਚਾਈਨਾ ਡੋਰ ਨੂੰ ਕਾਫੀ ਹੱਦ ਤੱਕ ਬਟਾਲਾ ਪੁਲਿਸ ਨੇ ਰੋਕਥਾਮ ਕਰ ਦਿੱਤੀ ਹੈ ਅਤੇ ਵਿਕਰੀ ਤੇ ਵੀ ਮੁਕੰਮਲ ਤੌਰ ਤੇ ਨਿਗਰਾਨੀ ਰੱਖੀ ਜਾ ਰਹੀ ਹੈ ਪਰ ਇਸ ਚਾਈਨਾ ਡੋਰ ਦੇ ਨਾਲ ਕਈ ਵਾਰੀ ਹਾਦਸੇ ਵਾਪਰੇ ਨੇ ਜਿਨ੍ਹਾਂ ਨੌਜਵਾਨਾਂ ਨੇ ਇਹ ਉਪਰਾਲਾ ਕੀਤਾ ਉਹ ਕਹਿੰਦੇ ਇਹਨਾਂ ਦਾ ਕੰਮ ਏ ਸ਼ਲਾਘਾਯੋਗ ਹੈ ਦੂਸਰੇ ਪਾਸੇ ਜਿਨ੍ਹਾਂ ਲੋਕਾਂ ਦੇ ਵਾਹਨਾਂ ਨੂੰ ਇਹ ਦੇਸੀ ਜੁਗਾੜ ਲਾਇਆ ਗਿਆ ਉਹਨਾਂ ਵੱਲੋਂ ਵੀ ਇਹਨਾਂ ਨੌਜਵਾਨਾਂ ਦਾ ਧੰਨਵਾਦ ਕੀਤਾ ਗਿਆ ਕਿ ਇਹ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਹੈ ਕਿਉਂਕਿ ਪਹਿਲਾਂ ਵੀ ਕਈ ਲੋਕ ਇਸ ਤਰ੍ਹਾਂ ਇਸ ਡੋਰ ਦੇ ਨਾਲ ਜ਼ਖਮੀ ਹੋ ਚੁੱਕੇ ਨੇ ਅਤੇ ਹੁਣ ਇਸ ਦੇਸੀ ਜੁਗਾੜ ਨਾਲ ਹੋ ਸਕਦਾ ਹੈ ਕਿ ਭਵਿੱਖ ਦੇ ਵਿੱਚ ਕਈ ਵੱਡੇ ਹਾਦਸੇ ਟਲ ਸਕਣ। ਜੀ ਜਿੰਦਾ ਸਿੰਘ ਜੀ ਮੀਟ ਲਵਾਈ। ਅੱਛੇ ਕਿੱਥੋਂ ਆਏ ਤੁਸੀਂ ਜੀ ਆਏ ਤੁਸੀਂ। ਡੇਰਾ ਮਾ ਬਣਾਣੇ ਕਿੱਥੋਂ ਆਏ ਜੀ ਸਾਡ ਗੁੱਡੀਆਂ ਲੈਣ ਆ ਬੱਚੇ ਵਾਦਦੇ ਆ। ਹਾਂ। ਕਿੱਥੋਂ ਆਏ ਤੁਸੀਂ? ਇਹ ਹੋ

ਇਹ ਤਾਂ ਬਹੁਤ ਜ਼ਰੂਰੀ ਹੈ ਜੀ ਹਰੇਕ ਨੂੰ ਚਾਹੀਦੀ ਹੈ ਤੇ ਆਪੇ ਸੇਵਿੰਗਸ ਦੇ ਇੱਕ ਚੈਨਾ ਡੂਰ ਕਦੀ ਨਹੀਂ ਯੂਜ਼ ਕਰਨਾ ਚਾਹੀਦਾ ਮੈਨੂੰ ਤੇ ਸੁਝਾਵੀ ਹੋਇਆ ਹੈ ਕਿ ਨਾਲ ਤੋਂ ਬਿਊਰਫਾਸ ਲਾਈਕ ਆਇਆ ਹੈ ਹਾਈ ਰੋਨਾਈ ਪਰ ਨਹੀਂ ਮੰਨਦੇ ਨੀ ਹੈ ਮੇਰੀ ਲੋਕ ਸਰ ਬੱਚਿਆਂ ਦੇ ਕਹਿੰਦੇ ਜੀ ਅਹੀ ਲੈਣੀ ਲੈਣੀ ਜਿਹੜੀ ਆਪਣੇ ਡੂਰ ਲਵਾਈ ਜਾਂਦੀ ਹੈ ਉਹ ਨਹੀਂ ਲੈਦੇ ਤੂੰ ਉਹ ਲੈਣੇ ਦੇ ਤਈ ਕੁੜੀਆਂ ਲੈ ਕੇ ਆਏ ਉਹ ਤੁਸੀਂ ਤੇ ਆਪ ਚੰਗਾ ਲੈ ਕੇ ਆਏ ਕਿੱਦਾਂ ਹੁਣ ਕਿਹੜੀ ਡੂਰ ਲਾਉਣੀ ਸਰ ਮੈਂ ਅਭੀ ਸਰੋਂ ਲੈ ਆ ਗਿਆ ਜੀ ਉਹ ਆ ਕੇ ਨੜੇ ਵਾਲੀ ਨੂੰ ਕਿੰਨੇ ਚੱਲਦਾ ਤਕਨੀਕਰਾਂ ਸਟੇਟ ਨੂੰ ਮਾਇਕ ਵੈਲੀਫਰ ਦੀ ਵੀ ਜਾਵਾਂਗੇ ਕਿਦਾਂ ਕਿ ਸਾਡੇ ਸਮਾਜ ਦੇ ਵਿੱਚ ਚਾਈਨਾ ਡੋਨ ਨੂੰ ਲੈ ਕੇ ਜਿਹੜਾ ਵਾ ਉਹ ਕਾਫੀ ਆਪਣਾ ਪ੍ਰਚਾਰਨ ਵੀ ਅਵੇਅਰ ਕਰ ਰਿਹਾ ਲੋਕਾਂ ਨੂੰ ਤੇ ਕਿਤੇ ਨਾ ਕਿਤੇ ਆਪਣਾ ਤੁਸੀਂ ਵੀ ਸਮਝ ਦਿੱਕਿਆ ਹੋਏਗਾ ਕਿ ਰਾਹ ਗਿਰਾਂ ਨੂੰ ਆਉਂਦੇ ਜਾਂਦੇ ਕਿਤੇ ਡੋਰ ਦੇ ਨਾਲ ਪੰਛੀਆਂ ਨੂੰ ਉਹਦੇ ਨਾਲ ਨਾਲ ਜਿਹੜਾ ਵਾ ਕਿ ਜਾਨੀ ਬੰਦਿਆਂ ਨੂੰ ਵੀ ਜਿਹੜਾ ਵਾ ਕਿ ਇਹ ਗਲਾ ਘਟੇ ਜਾਂਦੇ ਆ ਕੋਈ ਵੀ ਨੁਕਸਾਨ ਜਿਹੜਾ ਵਾ ਇਦਾਂ ਸਮਾਜ ਦੇ ਵਿੱਚ ਹੁੰਦਾ ਪਿਆ ਉਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਹਦੇ ਸ਼ਿਕਾਰ ਕਰ ਲਓ ਅਜ਼ੀਰਿਓ ਹੋ ਜਾਂਦੇ ਆ ਕਿਉਂਕਿ ਸਾਰਾ ਸਮਾਜ ਹੀ ਸਾਡਾ ਆਪਾਂ ਪਰਿਵਾਰ ਹੈ ਕਿਤੇ ਨੇ ਸਾਰੇ ਆਪਾਂ ਭੈਣ ਭਰਾਵਾ ਇੱਕ ਦੂਜੇ ਦੀ ਸੇਫਟੀ ਵਾਸਤੇ ਆਪਾਂ ਜਿਹੜਾ ਵਾਕੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਸੁਸਾਇਟੀ ਨੇ ਇਹ ਕੀਤਾ ਵਾ ਕਿ ਜਿਹਦੇ ਨਾਲ ਕੀ ਆਪਣਾ ਉਹਦੇ ਉੱਪਰ ਜਿਹੜਾ ਵਾ ਕਿ ਮੋਟਰਸਾਈਕਲਾਂ ਸਕੂਟਰਾਂ ਦੇ ਉੱਪਰ ਇੱਕ ਸ਼ਕੰਜਾ ਟਾਈਪੋਂ ਬਣਾਇਆ ਗਿਆ ਕਿ ਜਿਹਦੇ ਨਾਲ ਵੀ ਕੋਈ ਚਾਈਨਾ ਦੀ ਡੋਰ ਦਾ ਕੋਈ ਵੀ ਡੋਰ ਜਿਹੜੀ ਆ ਉਹ ਆਪਣਾ ਲਾ ਕੇ ਆਏ ਬੁਝੇਗੀ ਤੇ ਉਹਦੇ ਨਾਲ ਕਿਸੇ ਦੀ ਗੱਦਨ ਤੇ ਜਾਂ ਕਿਸੇ ਵੀ ਚੰਨੇ ਬਾਈਕ ਨੂੰ ਕਵਰ ਕਰਨ ਦਾ ਪਿੱਛਾ ਹਜੇ ਫਿਲਹਾਲ ਜਿਹੜਾ ਵਾ ਅਸੀਂ ਸੋਚਦੇ ਜਿਹੜਾ ਵਾ ਉਹ ਹਜੇ ਬਣਾਇਆ ਹੈ ਟ੍ਰਾਇਲ ਦੇ ਤੌਰ ਤੇ ਅੱਜ ਜਿਹੜਾ ਵਾ ਉਹ ਆਪਾਂ ਸਾਰਿਆਂ ਦੇ ਵਿੱਚ ਸਮਾਜ ਦੇ ਵਿੱਚ ਆਪਾਂ ਕਰ ਦਿੰਦੇ ਆ ਕਿ ਤਾਂ ਕਿ ਜਿੱਦਾਂ ਜਿੱਦਾਂ ਲੋਕਾਂ ਨੂੰ ਨਾਲ ਅਵੇਲ ਵੀ ਕਰਦੇ ਆ ਕਿ ਕੁਝ ਲੋਕਾਂ ਨੂੰ ਵੀ ਦੱਗਣਾ ਵੀ ਪੈਂਦਾ ਵਾ ਕਿ ਐਸ ਕਰਕੇ ਆ ਜਿਹੜੀ ਚੀਜ਼ ਆਪਾਂ ਲਗਾਈ ਜਾ ਰਹੀ ਹੈ ਬਾਕੀ ਜਿਉਂ ਜਿਉਂ ਆਪਾਂ ਸ਼ਹਿਰ ਦਾ ਰਿਸਪੌਂਸ ਮਿਲੇਗਾ ਉਹਦਾ ਤਾਂ ਹੀ ਆਪਾਂ ਜਿਹੜਾ ਵਾ ਕੇ ਇਹ ટીਚਰ ਨੂੰ ਵਧਾਈ ਦੇਵਾਂਗੇ ਹੁਣ ਤੱਕ ਤੇ ਸ਼ਾਇਰ ਦੇ ਵਿੱਚ ਬੜਾ ਵਧੀਆ ਰਿਸਪੌਂਸ ਮਿਲਿਆ ਵਾ ਤੇ ਬਾਕੀ ਤੁਸੀਂ ਵੀ ਸਾਰਿਆਂ ਨੇ ਨੋਟਿਸ ਕੀਤਾ ਹੀ ਹੋਏਗਾ ਕਿ ਸਾਰੇ ਆਪਣੀ ਮਰਜ਼ੀ ਨਾਲ ਲਵਾ ਰਹੇ ਨੇ ਕਿਸੇ ਨੂੰ ਸਾਨੂੰ ਫੋਰਸਫੁਲੀ ਨਹੀਂ ਕਹਿਣਾ ਪਿਆ ਬਸ ਰਿਕਵੈਸਟ ਕਰੀ ਦੀ ਜੇ ਕਿ ਇਹਨੂੰ ਪਤਾ ਵੀ ਲੱਗਣ ਦੇ ਆ ਦੇਖਦੇ ਹੋਏ ਵੀ ਉਹ ਆਪ ਹੀ ਕਹਿ ਰਹੇ ਨੇ ਕਿ ਸਾਡੇ ਵੀ ਆ ਵਾਲਾ ਜਿਹੜਾ ਵਾ ਅਵੇਅਰ ਵੀ ਕਰਦੇ ਪਏ ਹਾਂ ਜੀ ਸਰ ਅਵੇਅਰ ਵੀ ਕਰਦੇ ਪਏ ਆ ਕਿ ਚਾਈਨਾ ਦੀ ਡੋਰ ਦਾ ਜਿਹੜਾ ਵਾ ਯੂਜ਼ ਕਰਕੇ ਕੀਤਾ ਜਾਏ ਬਿਲਕੁਲ ਨਾ ਹੀ ਕੀਤਾ ਜਾਏ ਪਰ ਕਿਤੇ ਨਾ ਕਿਤੇ ਜਿਹੜਾ ਵਾ ਕਿ ਸਮਾਜ ਦੇ ਵਿੱਚ ਚਾਈਨਰੀ ਨੂੰ ਲੋ ਜਿਹੜੀ ਜਿਹੜੀ ਜਿਊਸ਼ਨ ਦਿੱਤੀ ਆ ਪ੍ਰਸ਼ਾਸਨ ਵੀ ਆਪਣੀ ਜਿਹੜੀ ਡਿਊਟੀ ਨਿਭਾ ਰਿਹਾ ਵਾ ਪਰ ਸਾਨੂੰ ਅਗਰ ਅਸੀਂ ਸਾਰੇ ਜਣੇ ਇਹ ਚੀਜ਼ ਦਾ ਬਾਈਕਾਟ ਕਰਾਂਗੇ ਫਿਰ ਹੀ ਇਹ ਚਾਈਨਾ ਟਾਊਨ ਨੂੰ ਖਤਮ ਕਰ ਸਕਦੇ ਆ ਉਦਾਂ ਹੀ ਜਿਹੜਾ ਵਾ ਕਿ ਚਾਈਨਾ ਟਾਊਨ ਨੂੰ ਕਦੀ ਵੀ ਆਪਣੇ ਸਮਾਜ ਤੋਂ ਖਤਮ ਨਹੀਂ ਕਰ ਸਕਤਾ ਸਿੱਟਾ ਦਾ ਬੋਲਾ ਕਿੰਨਾ ਚੰਗਾ ਰਹਿ ਗਿਆ ਤੇ ਸਾਲੇ ਸ਼ਹਿਰ ਦੇ ਜਿਹੜੇ ਹੋਰ ਨੌਜਵਾਨ ਨੇ ਉਹਨਾਂ ਨੇ ਇੱਕ ਤੁਸੀਂ ਬਣਾਈ ਹੈ ਦੀ ਉਹਦੇ ਤਹਿਤ ਇਹ ਚਾਇਨਾ ਰੋਕ ਕੋ ਜਿਹੜੀ ਪਹਿਲਾਂ ਵਿਖ ਚੁਕੀ ਹੈ ਜਿੱਤੇ ਜਦਾ ਪਤਾ ਨਹੀਂ ਲੱਗਾ ਪਹਿਲੇ ਸਮੇਂ ਚ ਵੇਖੀਏ ਜੋ ਬਾਹਰ ਜਨਤਾ ਕੋ ਚਲੀ ਗਈ ਹੈ ਉਹ ਤੋਂ ਕੇਹ ਰਣ ਲਈ ਹੁਣ ਤੇ ਬਿਲਕੁਲ ਉਸ ਕੰਜਾ ਕੱਪੇ ਆ ਕੋਈ ਅਸੀ ਗੱਲ ਨਹੀਂ ਹੁਣ ਸੋਰੀ ਉਸਨ ਵਾਲੀ ਕੋ ਗੱਲ ਨਹੀਂ ਸਾਹਮਣੇ ਆਈ ਤੇ ਇਹਨਾਂ ਨੇ ਇੱਕ ਖਾਲਾ ਜਿਹੇ ਤਰ੍ਹਾਂ ਵੀ ਆਪਣੇ ਬਣਾ ਕੇ ਪਾਰ ਦਾ ਵਧੀਆ ਵਾ ਕਾਰ ਨੂੰ ਮੋੜ ਸੇਗਨੰਦਸੇ ਤੋਂ ਪੁਛਣਾ ਦੇ ਲੋਕ ਰਹੇ ਨੇ ਕਿ ਜੇ ਕਿਸੇ ਦੇ ਅੱਗੇ ਆ ਵੀ ਜਾਏ ਤੇ ਉਹ ਸੈਨਾ ਰੋਡ ਤੋਂ ਬਚਿਆ ਜਾਏ ਨਾ ਨੌਜਵਾਨਾਂ ਦਾ ਬਹੁਤ ਵਧੀਆ ਉਪਰਾਲਾ ਜੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ